ਫਗਵਾੜਾ ਦੇ ਬਾਬਾ ਗਧੀਆ ਇਲਾਕੇ ਦੇ ਰਹਿਣ ਵਾਲੇ ਨੋਜਵਾਨ ਦੀ ਭੇਦ-ਭਰੇ ਹਾਲਾਤਾਂ 'ਚ ਮਿਲੀ ਲਾਸ਼, ਪਰਿਵਾਰ ਦਾ ਹੋਇਆ ਰੋ-ਰੋ ਬੁਰਾ ਹਾਲ। ਡੈੱਡ ਬੋਡੀ ਨੂੰ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਮੋਰਚਰੀ ਖਾਨੇ ਵਿੱਚ ਰੱਖਿਆ ਗਿਆ। ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ ਇਸ ਵੀਡੀਓ ਦੇ ਅੰਦਰ। watan ki rahen ਤੋਂ ਧਰੁਵ ਕਲੂਚਾ ਦੇ ਨਾਲ ਯਸ਼ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਂ ਸਵੀਟੀ ਆ।
ਹਾਂਜੀ।
ਕਿੱਦਾਂ ਡੈਥ ਹੋਈ, ਕਿੱਦਾਂ ਮੁੰਡੇ ਦੀ?
ਡੈਥ ਕਿੱਦਾਂ ਹੋਈ ਜੀ ਮੁੰਡੇ ਦੀ?
ਘਰੋਂ ਬੜਾ ਸੋਹਣਾ ਆਇਆ ਏ। ਮੇਰੇ ਨਾਲ ਦੀ ਕੁੜੀ ਪਈ ਸੀ ਲੰਮੀ, ਉਹਨੂੰ ਚੁੰਮ ਕੇ ਆਇਆ। ਮੈਂ ਪੁੱਤ ਹੁਣੇ ਹੀ ਆਇਆ, ਮੁੜ ਕੇ ਨਹੀਂ ਆਇਆ।
ਕਿੰਨੀ ਕੁ ਉਮਰ ਆਂਟੀ ਜੀ ਇਹਨਾਂ ਦੀ?
ਉਮਰ ਕਿੰਨੀ ਹੈ ਜੀ?
ਹੈਗੀ 35-36 ਸਾਲ ਦੀ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਆਂਟੀ?
ਮੈਨੂੰ ਨਾਲ ਦੀ ਦੁਕਾਨ ਤੇ ਮੰਗੀ ਭਾਜੀ ਨੇ ਦੱਸਿਆ, ਕਹਿੰਦਾ ਮਨੀ ਆ ਆਪਣਾ। ਮੈਂ ਕਿਹਾ ਕਿੱਥੇ ਆ? ਮੈਂ ਬਾਹਰ ਸਕੂਟਰੀ ਕੱਢੀ ਸੀ, ਮੈਂ ਕਿਹਾ ਦੇਖ ਕੇ ਉਨੀ ਗਰਾਊਂਡ 'ਚ ਨਾ ਬੈਠਾ ਹੋਵੇ। ਇਹ ਕਹਿੰਦਾ ਆਹੋ, ਮੈਂ ਕਿਹਾ ਲੈ ਜਾ ਮੈਨੂੰ। ਇਹ ਉੱਥੇ ਸੀਗਾ ਜੈਨ ਮਾਡਲ ਦੇ ਬੈਕ ਸਾਈਡ ਤੇ।
ਕੀ ਲੱਗਦਾ ਆਂਟੀ, ਕੁਝ ਮਾਰਿਆ ਇਹਦੇ ਮੁੰਡੇ ਦੇ ਕੁਝ ਜਾਂ ਕੀ ਲੱਗਦਾ?
ਨਹੀਂ, ਕੁਛ ਨਹੀਂ, ਮੈਂ ਲੰਮਾ ਪਿਆ ਹੀ ਦੇਖਿਆ।
ਤੇ ਲੈ ਕੇ ਕੌਣ ਆਇਆ ਆਂਟੀ ਜੀ ਉੱਥੋਂ?
ਲੈ ਕੇ ਕੌਣ ਆਇਆ ਇੱਥੇ?
ਲੈ ਕੇ ਗੱਡੀ ਚ ਆਇਆ, ਗੱਡੀ।
ਮੇਰਾ ਨਾਮ ਮੰਗਲ ਸਿੰਘ ਹੈ ਜੀ।
ਹਾਂਜੀ, ਸਿਵਲ ਹਸਪੀਟਲ 'ਚ ਕੀ ਮਾਮਲਾ ਕੀ, ਸਾਰਾ ਜਾਣਕਾਰੀ ਦਿਓ।
ਭਾਈ, ਸਾਡੇ ਮਹੱਲੇ ਦਾ ਮੁੰਡਾ ਆਇਆ ਇਹ ਮਨੀ, ਤੇ ਅੱਜ ਮੈਨੂੰ ਥੋੜੀ ਦੇਰ ਹੋਈ ਆ ਆਇਆ ਸੀ, ਕਿਸੇ ਦਾ ਫੋਨ ਕਿ ਇੱਦਾਂ ਦਾ ਕਰਕੇ ਤੁਹਾਡੇ ਮਹੱਲੇ ਦਾ ਮੁੰਡਾ ਆਇਆ ਇਹ। ਤੇ ਜਦੋਂ ਮੈਂ ਦੇਖਿਆ ਤੇ ਵੀ ਮੈਂ ਕਿਹਾ ਹਾਂ, ਮੇਰੇ ਮਹੱਲੇ ਦਾ ਮੁੰਡਾ ਆ, ਤੇ ਉੱਥੇ ਇਹ ਡਿੱਗਿਆ ਪਿਆ ਸੀਗਾ ਜੀ।
ਭਾਜੀ, ਕਿਹੜੇ ਮਹੱਲੇ ਦਾ ਜੀ ਇਹ?
ਇਹ ਬਾਬੇ ਗਧੀਏ ਦਾ ਜੀ, ਖਲਵਾੜਾ ਰੋਡ ਤੇ।
ਕੋਈ ਵਿਆਹ ਹੋਇਆ ਮੁੰਡੇ ਦਾ, ਕੋਈ ਕੁਆਰਾ ਹੈ?
ਹਾਂਜੀ, ਵਿਆਹ ਹੋਇਆ ਹੈ ਜੀ, ਬੱਚੀ ਹੈ ਇੱਕ ਛੋਟੀ ਜਿਹੀ 2.5 ਸਾਲ ਦੀ।
ਕਿੰਨੀ ਕੁ ਉਮਰ ਹੈ ਭਾਜੀ ਇਹਦੀ?
ਮੁੰਡੇ ਦੀ 35 ਕੁ ਸਾਲ ਦੀ ਉਮਰ ਹੈ ਭਾਜੀ।
ਨਹੀਂ ਲੱਗਦਾ ਕਿ ਭਾਜੀ ਡੈਥ ਕਿੱਦਾਂ ਹੋਈ ਹੈ?
ਭਾਜੀ, ਹੁਣ ਤਾਂ ਇਹਦਾ ਪਤਾ ਨਹੀਂ, ਹੁਣ ਤਾਂ ਡਾਕਟਰ ਹੀ ਦੱਸਣਗੇ ਭਾਜੀ, ਹਾਲ ਤਾਂ ਫਿਲਹਾਲ ਤੌਰ ਤੇ ਤਾਂ।
ਕੋਈ ਨਸ਼ੇ ਪੱਤੇ ਦਾ ਆਦੀ ਸੀਗਾ ਕੋਈ ਇਹ?
ਨਸ਼ੇ ਪੱਤੇ ਕਰਦਾ ਸੀਗਾ ਭਾਜੀ।
ਅੱਛਾ ਜੀ, ਤੇ ਮਿਲਿਆ ਕਿੱਥੋਂ?
ਹਾਂਜੀ।
ਬਾਬੇ ਦੇ ਗਰਾਊਂਡ 'ਚੋਂ ਮਿਲਿਆ ਕਿਤੋਂ ਜਾਂ?
ਨਹੀਂ ਭਾਜੀ, ਇਹ ਮਿਲਿਆ ਆ ਨਾ ਆਪਣੇ ਜੈਨ ਮਾਡਲ ਸਕੂਲ ਦੇ ਬੈਕ ਸਾਈਡ ਦੇ ਨਾਲ ਦੂਜਾ ਹੈ ਨਹੀਂ ਪੰਪ ਜੀ, ਉੱਥੋਂ ਮਿਲਿਆ ਭਾਜੀ।
ਹਾਂਜੀ।
ਹਾਂਜੀ।
ਤੇ ਘਰੋਂ ਦੱਸ ਕੇ ਗਿਆ ਸੀ ਕੁਛ ਕਿੱਥੇ ਚੱਲਾਂ ਕਿੱਥੇ ਨਹੀਂ?
ਨਹੀਂ ਤਾਂ ਘਰੋਂ ਨਹੀਂ ਦੱਸ ਕੇ ਗਿਆ ਜੀ ਕੁਛ ਵੀ ਭਾਜੀ।
ਇਹ ਰਹਿੰਦਾ ਕਿੱਥੇ ਹੈ ਜੀ?
ਬਾਬਾ ਗਧੀਆ ਖਲਵਾੜਾ ਰੋਡ ਤੇ ਭਾਜੀ।
ਤੇ ਮਾਤਾ ਦਾ ਨਾਮ ਵਗੈਰਾ ਇਹਨਾਂ ਦੇ ਫਾਦਰ ਦਾ?
ਮਾਤਾ ਸਵੀਟੀ ਆਂਟੀ ਕਹਿੰਦੇ ਜੀ ਸਾਰੇ, ਸਵੀਟੀ ਆਂਟੀ ਕਹਿੰਦੇ ਜੀ ਸਾਰੇ।
ਹੈਂ ਜੀ? ਤੇ ਫਾਦਰ ਦਾ ਨਾਮ ਵਗੈਰਾ?
ਫਾਦਰ ਦਾ ਨਾਮ ਨਹੀਂ ਪਤਾ।
ਤੇ ਡਾਕਟਰਾਂ ਨਾਲ ਤੁਹਾਡੀ ਗੱਲਬਾਤ ਹੋਈ, ਹੁਣ ਕੀ ਕਹਿੰਦੇ?
ਹਾਂਜੀ, ਹੋਏ, ਡਾਕਟਰ ਸਾਹਿਬ ਕਹਿੰਦੇ ਵੀ ਡੈਥ ਹੋ ਚੁੱਕੀ ਹੈ ਇਹਦੀ।
ਹਾਂਜੀ ਮੈਡਮ, ਕੀ ਮਾਮਲਾ ਕੀ ਇੱਕ ਜਿਹੜਾ ਪੇਸ਼ ਆਇਆ?
ਹਾਂਜੀ, ਸਾਡੇ ਪਾਸ ਇੱਕ ਬ੍ਰੌਡ ਡੈਡ ਬੋਡੀ ਆਈ ਹੈਗੀ ਸੁਰੇਸ਼ ਕੁਮਾਰ ਉਰਫ ਮਨੀ ਦੀ, ਸਨ of Darshan Kumar. Police ਨਾਲ ਇਹਨੂੰ ਲੈ ਕੇ ਆਈ ਹੈਗੀ ਹੈ। ਜਿਸ ਦਾ ਇੱਧਰ ਆਇਆ ਤਾਂ ਬ੍ਰੌਡ ਡੈਡ ਸੀਗਾ।
ਸਰ, ਕਾਰਨ ਕੁਛ ਪਤਾ ਲੱਗਾ ਮੈਡਮ?
ਕਾਰਨ ਹੁਣ ਅੱਗੇ ਪੋਸਟਮਾਰਟਮ ਹੋਏਗਾ ਤਾਂ ਹੀ ਪਤਾ ਲੱਗੇਗਾ।
ਸਰ, ਕਿੰਨੀ ਕੁ ਉਮਰ ਹੈਗੀ ਇਹਨਾਂ ਦੀ?
ਇਹਨਾਂ ਦੀ ਉਮਰ ਹੈਗੀ 35 ਸਾਲ।
ਇਹ ਸ਼ਾਦੀਸ਼ੁਦਾ ਜੀ?
ਹਾਂਜੀ, ਮੈਰਿਡ ਹੈਗੇ।
ਠੀਕ ਹੈ ਸਰ।